ਅੰਜੂ।
ਹਾਂਜੀ ਮੰਮੀ।
ਪੁੱਤ ਬੱਸ ਕਰ, ਤੂੰ ਸਵੇਰ ਦੀ ਉੱਠੀ ਆ, ਹੁਣ ਤੇ ਬਹਿ ਜਾ ਘੜੀ, ਆਰਾਮ ਕਰ ਲਾ।
ਬਸ ਸਬਜ਼ੀ ਬਣਾਣੀ ਸੀ, ਬਣਾਤੀ ਤੇ ਪਾਸਤਾ ਵੀ ਬਣਾਤਾ ਵਾ, ਫੁਲਕੇ ਵਲੇਟ ਕੇ ਰੱਖਤੇ ਨੇ। ਤੇ ਮੈਂ ਨਾ ਹੁਣ ਜਾ ਕੇ ਉੱਪਰ ਕੱਪੜਿਆਂ ਦਾ ਜਰਾ ਵੇਖ ਆਵਾਂ, ਮਸ਼ੀਨ ਲਾਈ ਸੀ ਨਾ ਮੈਂ ਪਹਿਲਾਂ, ਤੇ ਧੋ ਧੋ ਕੇ ਮੈਂ ਸੁੱਕਣੇ ਪਾ ਦਿੱਤੇ ਆ। ਧੁੱਪ ਨਾ ਢਲ ਗਈ ਐ, ਲੱਗਦਾ ਬੱਦਲ ਜਿਹਾ ਬਣ ਗਿਆ ਐ।
ਚੱਲ ਤੂੰ ਥੋੜੀ ਰੈਸਟ ਕਰ ਲਾ, ਮੈਂ ਕੱਪੜੇ ਲਾਹ ਲੈਨੀ ਆ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਆਨੀ, ਮੈਂ 5 ਮਿੰਟ ਚ ਕਰਕੇ ਆ ਜਾਣਾ ਹੈਗਾ, ਠੀਕ ਹੈ? ਫਿਰ ਮੈਂ ਤੁਹਾਨੂੰ ਦੋ ਘੁੱਟ ਚਾਹ ਵੀ ਬਣਾ ਦੇਣੀ ਹੈ।
ਚੱਲ ਠੀਕ ਹੈ। ਮੈਨੂੰ ਹੈਗਾ ਸੀ, ਚੱਲ ਘੜੀ ਲੇਟ ਜਾਂਦੀ ਤੇ ਰੈਸਟ ਕਰ ਲੈਂਦੀ, ਮੈਂ ਹੌਲੀ ਹੌਲੀ ਆਪੇ ਚੱਲ ਜਾਣਾ ਸੀ ਕੋਠੇ ਤੇ, ਤੇ ਕੱਪੜੇ ਸਾਂਭ ਲੈਣੇ ਸੀ। ਪਰ ਇਹ ਬਹਿੰਦੀ ਨਹੀਂ ਕੁੜੀ, ਚੱਲ ਜਿੱਦਾਂ ਦੀ ਵੀ ਆ, ਚੰਗੀ ਆ, ਸਾਰਾ ਦਿਨ ਲੱਗੀ ਰਹਿੰਦੀ ਹੌਲੀ ਹੌਲੀ। ਤੇ ਵੇਖਾਂ ਸਹੀ, ਮੈਂ ਹੋਰ ਹੀ ਹੱਥ ਪੱਲਾ ਮਾਰਨਾ ਇੱਧਰ ਉੱਧਰ ਦਾ, ਕਰ ਲਵਾਂ ਕੁਛ।
ਹਾਏ ਰੱਬਾ, ਕਿੰਨੀ ਸੋਹਣੀ ਧੁੱਪ ਸੀ, ਇੱਕਦਮ ਬੱਦਲ ਹੋ ਗਿਆ ਵੈ। ਮੌਸਮ ਦਾ ਵੀ ਨਾ ਪਤਾ ਨਹੀਂ ਲੱਗਦਾ ਹੈਗਾ। ਇਹ ਵੀ ਆਉਣ ਵਾਲੇ ਨੇ, ਪਰ ਅੱਜ ਲੇਟ ਹੀ ਹੋ ਗਏ ਨੇ। ਅੱਗੇ ਤਾਂ 2:30-3 ਵਜੇ ਤੱਕ ਆ ਜਾਂਦੇ ਹੁੰਦੇ ਸੀ। ਕੋਈ ਕਹੇਗਾ ਦੁਪਹਿਰ ਦਾ ਵੇਲਾ ਹੈ, ਏਦਾਂ ਲੱਗਣ ਡਿਆ ਵਾ ਜਿਵੇਂ ਸ਼ਾਮ ਦੇ ਨਾ 7-8 ਵੱਜਣ ਵਾਲੇ ਹੋਣ। ਚੱਲ ਮਨਾ, ਕੱਪੜੇ ਅੰਦਰ ਹੀ ਕਰ ਦੇ। ਹਾਏ। ਗਿੱਲੇ ਨੇ ਕੱਪੜੇ। ਮੈਂ ਸੋਚਿਆ ਸੀ ਪ੍ਰੈਸ ਕਰਕੇ ਤੇ ਫ੍ਰੀ ਹੋ ਜਾਵਾਂਗੀ, ਪਰ ਨਹੀਂ, ਕੰਮ ਵੱਧ ਹੀ ਜਾਂਦਾ ਸਰਦੀਆਂ 'ਚ ਤੇ। ਬਸ ਸਾਰੇ ਕੱਪੜੇ ਹੁਣੇ ਧੋਤੇ ਸੀ। ਹਾਂ, ਵੇਖ ਲੋ ਧੁੱਪ ਚਲ ਗਈ ਹੈ। ਚਲੋ, ਇਹੀ ਆ ਹੁਣ ਦਿਨ ਸਰਦੀਆਂ ਦੇ, ਕੱਟਣੇ ਪੈਣੇ ਔਖੇ ਸੌਖੇ ਹੋ ਕੇ। ਗਰਮੀਆਂ 'ਚ ਤੇ ਝੱਟ ਹੀ ਧੋਂਦੇ ਧੋਂਦੇ ਸੁੱਕ ਜਾਂਦੇ ਕੱਪੜੇ। ਬਸ ਬਸ, ਸਾਰੇ ਕੰਮ ਹੋ ਗਏ ਜੇ। ਬੱਚਿਆਂ ਦੀ ਵੇਟ ਕਰਦੀ, ਆਣ ਰੋਟੀ ਖਾਣ ਤੇ ਘੜੀ ਬੰਦਾ ਲੇਟ ਜਾਵੇ। ਠੀਕ ਹੈ ਜੀ, ਆਵਾਂਗੀ, ਆਵਾਂਗੀ। ਬੇਟਾ, ਪਾਸਤਾ ਖਾ ਲੈਣਾ ਸੀ, ਖਾ ਲਿਆ?
ਨਹੀਂ, ਮੈਂ ਹਲੇ ਨਹੀਂ ਖਾਣਾ, ਬਾਅਦ ਚ ਖਾਣਾ।
ਚਲ ਠੀਕ ਹੈ, ਗਰਮ ਗਰਮ ਮੈਂ ਬਣਾ ਕੇ ਰੱਖਿਆ ਸੀ, ਜੇ ਠੰਡਾ ਹੋ ਜਾਏਗਾ ਨਾ ਤਾਂ ਓਵਨ ਚ ਕੋਸਾ ਕਰ ਲਈਂ ਮੇਰਾ ਬੱਚਾ, ਠੀਕ ਹੈ? ਤੇ ਮੈਂ ਕੰਮ ਮੁਕਾ ਕੇ ਨਾ ਘੜੀ ਕੁ ਲੱਕ ਸਿੱਧਾ ਕਰ ਲਵਾਂ ਪੁੱਤਰ, ਠੀਕ ਹੈ? ਪਾਪਾ ਆਣਗੇ ਨਾ, ਤੇ ਪਾਪਾ ਆਣਗੇ ਤੇ ਮੈਨੂੰ ਉਠਾ ਦੀਂ ਉਸੇ ਵੇਲੇ।
ਨੀ ਅੰਜੂ।
ਹਾਂਜੀ ਮੰਮੀ।
ਤੂੰ ਹੁਣ ਤੇ ਲੇਟ ਜਾ, ਘੜੀ ਆਰਾਮ ਕਰ ਲਾ।
ਬਸ ਮੰਮੀ, ਸਾਰੇ ਕੰਮ ਮੁੱਕ ਗਏ ਜੇ, ਬਸ ਇਹ ਚਾਰ ਕੱਪੜੇ ਰਹਿੰਦੇ ਸੀ ਤਹਿ ਲਾਉਣ ਵਾਲੇ, ਮੈਂ ਕਿਹਾ ਤਹਿ ਲਾ ਦੇਵਾਂ, ਫੇਰ ਮੈਂ ਘੜੀ ਕੁ ਲੱਕ ਸਿੱਧਾ ਕਰਦੀ ਹਾਂ।
ਬਸ ਕਰ ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਇਹ ਸਰੀਰ ਆ, ਇਹਨੂੰ ਵੀ ਘੜੀ ਰੈਸਟ ਦੇਈਦੀ ਆ। ਤੂੰ ਮਸ਼ੀਨ ਵੀ ਚਲਾਉਂਦੀ ਆ ਨਾ, ਉਹ ਵੀ ਸਾਰਾ ਦਿਨ ਚੱਲਦੀ ਰਵੇ ਨਾ, ਉਹ ਵੀ ਸੜ ਜਾਂਦੀ ਆ, ਤੈਨੂੰ ਪਤਾ ਹੈ।
ਇਸੇ ਤਰ੍ਹਾਂ ਸਰੀਰ ਆ।
ਕੋਈ ਗੱਲ ਨਹੀਂ ਮੰਮੀ, ਦੱਸੋ, ਕੰਮ ਤੇ ਕਰਨਾ ਹੀ ਆ ਨਾ।
ਕੰਮ ਕਰਨੇ, ਰਾਤ ਦੀ ਵੀ ਤੂੰ ਸਾਰਾ ਰਾਤ ਦਾ ਰੋਟੀ ਪਾਣੀ ਕਰਨਾ, ਮੈਨੂੰ ਤੇ ਤੂੰ ਹੱਥ ਨਹੀਂ ਲਾਉਣ ਦਿੰਦੀ, ਜਦ ਮੈਨੂੰ ਵੀ ਲਾਉਣ ਦਿਆ ਕਰ ਹੱਥ।
ਵੇਖੋ ਮੰਮੀ, ਸਾਰੀ ਉਮਰ ਇੱਕ ਨਿਕਲ ਗਈ, ਬੱਚੇ ਸਿਆਣੇ ਵੀ ਹੋ ਗਏ, ਵਿਆਹ ਤੇ ਤੁਸੀਂ ਕੰਮ ਤੁਸੀਂ ਕੀਤਾ, ਮੈਂ ਥੋੜੀ ਕੀਤਾ। ਤੇ ਜੇ ਅੱਜ ਮੈਂ ਕੰਮ ਕਰਨ ਨਹੀਂ ਆ ਤੇ ਮੈਨੂੰ ਕਰਨ ਦਿਓ। ਮੈਨੂੰ ਵੀ ਤੁਹਾਡੇ ਵਰਗੀ ਸੋਭਾ ਮਿਲੇਗੀ, ਸਾਰੇ ਕਹਿਣਗੇ ਸੱਸ ਵਰਗੀ ਹੈ ਬਿਲਕੁਲ ਆਪਣੀ। ਨਹੀਂ ਤੇ ਕਿੱਥੇ ਮੈਨੂੰ ਕੋਈ ਤਾਰੀਫ ਕਰਦਾ, ਇਹੀ ਕਹਿੰਦੇ ਨੇ ਵਿਹਲੀ ਜੀ ਹੈਗੀ, ਕੰਮ ਨਹੀਂ ਕਰਦੇ।
ਨਹੀਂ, ਕੋਈ ਨਹੀਂ ਤੈਨੂੰ ਵਿਹਲੀ ਕਹਿੰਦਾ। ਇਸ ਕਰਕੇ ਨਾ ਮੈਂ ਇਹੀ ਕਹਿੰਨੀ ਆ ਕਿ ਘੰਟਾ ਡੇਢ ਸੋ ਜਿਆ ਕਰ, ਫੇਰ ਉੱਠ ਕੇ ਕਰ ਲਈਂ, ਕੋਈ ਨਹੀਂ। ਕੱਪੜੇ ਹੀ ਆ, ਤਹਿ ਲਾਉਣ ਵਾਲਾ ਕੰਮ ਤੇ ਮੈਨੂੰ ਦੇ ਦਿਆ ਕਰ ਬੈਠੀ ਬੈਠੀ ਨੂੰ।
ਹੋ ਗਿਆ ਸਾਰਾ।
ਆਹੋ।
ਤੁਸੀਂ ਬਸ ਨਾ 5 ਮਿੰਟ ਬੈਠੋ, ਮੈਂ ਤੁਹਾਨੂੰ ਚਾਹ ਦੇ ਕੇ ਹੀ ਲੇਟਣਾ ਜੇ।
ਚਾਹ ਮੈਂ ਆਪੇ ਪੀ ਲੂੰ, ਤੂੰ ਲੇਟ। ਚੱਲ, ਮੈਂ ਬਣਾ ਲੂੰ ਚਾਹ, ਹਜੇ ਨੀ ਮੈਂ ਪੀਣੀ।
ਹਜੇ ਨਹੀਂ
ਆ ਲੈਂਦੇ ਕਰਨ ਨੂੰ, ਆ ਲੈਂਦੇ, ਇਕੱਠੇ ਪੀ ਲਾਂਗੇ।
ਫਿਰ ਮੈਨੂੰ ਉਠਾ ਦੇਣਾ।
ਹਾਂ, ਮੈਂ ਉਠਾ ਦੂੰਗੀ।
ਚਲੋ ਠੀਕ ਹੈ।
ਚੱਲ ਪੈ ਜਾ ਮੇਰਾ ਪੁੱਤ।
ਚੰਗਾ।
ਮੰਮੀ, ਕੀ ਕਰਨ ਡਈ?
ਕਰਨਾ ਕੀ ਪੁੱਤ, ਆ ਜਿਹੜੀ ਤੂੰ ਗੇਮ ਜਿਹੀ ਭਰ ਕੇ ਦਿੱਤੀ ਸੀ, ਉਹ ਖੇਡਣ ਡਈ ਆ।
ਠੀਕ ਹੈ।
ਪਾਠ ਕਰਨ ਡਈ, ਹੋਰ ਮੈਂ ਕੀ ਕਰਨਾ ਵਾ?
ਅੰਜੂ ਕਿੱਥੇ ਆ?
ਅੰਜੂ ਕਿੱਥੇ ਆ? ਇੱਥੇ ਹੀ। ਅੰਜੂ ਕੀ ਕਹਿਣਾ ਅੰਜੂ ਨੂੰ ਤੂੰ?
ਓਏ ਉਹਨੂੰ ਆਵਾਜ਼ ਮਾਰ, ਉਹਨੂੰ ਕਹ ਚਾਹ ਬਣਾ ਕੇ ਦੇਵੇ।
ਕਦੀ ਚੱਜ ਨਾਲ ਤੇ ਬੋਲ ਲਿਆ ਕਰ। ਚਾਹ ਪੀਣੀ ਆ ਨਾ, ਮੈਂ ਬਣਾ ਦਿੰਨੀ ਆ, ਰੁਕ।
ਉਹ ਮਾਤਾ ਬਹਿ ਜਾ, ਦੱਸ ਤੂੰ ਕਿੱਥੇ ਚਾਹ ਬਣਾਈ? ਨਹੀਂ ਅੰਜੂ।
ਵੇ ਪੁੱਤ, ਮੇਰੀ ਗੱਲ ਸੁਣ, ਕਦੀ ਚੱਜ ਨਾਲ ਪਿਆਰ ਨਾਲ ਆਵਾਜ਼ ਦਿਆ ਕਰ। ਓਹੋ। ਕਿੱਦਾਂ ਆਵਾਜ਼ਾਂ ਦੇਣਾ ਉਹਨੂੰ?
ਓਏ ਅੰਜੂ ਆ ਜਾ, ਮੈਂ ਆ ਗਿਆ, ਚਾਹ ਬਣਾ ਕੇ ਲੈ ਆ। ਠੀਕ ਹੈ ਮਾਤਾ, ਹੋਰ ਕੀ ਕਵਾਂ?
ਟਕਿਆ ਰਹਿ, ਮੈਂ ਹੀ ਬਣਾਉਂਦੀ ਚਾਹ। ਘੜੀ ਕੁੜੀ ਨੂੰ ਬਹਿਣ ਨਾ ਦਿਆ ਕਰ।
ਉਹ ਬਹਿ ਜਾ ਮਾਤਾ, ਦੱਸ, ਮੈਂ ਆਪੇ ਵੇਖ ਲੈਂਦਾ।
ਅੱਧੀ ਹੋਈ ਮੁੰਡੇ ਦੀ। ਸਵੇਰੇ ਦੁਕਾਨ ਤੇ ਜਾਊਗਾ ਤਾਂ ਵੀ ਤੜਫਦਾ ਹੀ ਜਾਊਗਾ, ਤੇ ਜੇ ਘਰ ਆਉਂਦਾ ਤਾਂ ਵੀ ਤੜਫਦਾ ਹੀ ਰਹਿੰਦਾ ਏ। ਕੁੜੀ ਦੇ ਤੇ ਵੈਰ ਹੀ ਪਿਆ ਹੱਥ ਧੋ ਕੇ, ਘੜੀ ਨਹੀਂ ਇਹਨੂੰ ਟਿਕਣ ਦਿੰਦਾ। ਵੇਖਾਂ ਜਾ ਕੇ, ਫੇਰ ਦੁਆਲੇ ਹੋਇਆ ਹੋਣਾ ਉਹਦੇ।
ਕਿਆ ਬਾਤ ਹੈ। ਉਹ ਸਾਡੇ ਸਾਰਾ ਦਿਨ ਕੰਮ ਕਰ ਕਰਕੇ ਲੱਕ ਟੁੱਟ ਜਾਂਦਾ ਹੈ। ਤੇ ਇਹ ਮਹਾਰਾਣੀ ਦਾ ਘਰ ਸੌਂ ਸੌਂ ਕੇ ਲੱਕ ਵੀ ਨਹੀਂ ਟੁੱਟਦਾ ਇਹਦਾ। ਨੀ ਅੰਜੂ, ਅੰਜੂ, ਮੈਂ ਕਦੋਂ ਦੇ ਤੈਨੂੰ ਆਵਾਜ਼ਾਂ ਦੇਣ ਡਿਆ, ਤੈਨੂੰ ਪਤਾ ਲੱਗਣਾ ਮੈਂ ਆ ਗਿਆ ਵਾਂ?
ਲੈ, ਮੈਨੂੰ ਨੀ ਪਤਾ ਲੱਗਾ।
ਉਹ ਪਤਾ ਕੀ ਲੱਗਣਾ ਤੈਨੂੰ, ਤੂੰ ਤਾਂ ਨੀਂਦ ਦੀ ਗੋਲੀ ਖਾ ਕੇ ਸੁੱਤੀ ਏ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਕਦੋਂ ਆਏ ਤੁਸੀਂ?
ਉਹ ਘੰਟਾ ਹੋ ਗਿਆ ਮੈਨੂੰ ਆਏ ਨੂੰ।
ਅੱਛਾ, ਮੈਂ ਹੁਣ ਤੁਹਾਡੇ ਵਾਸਤੇ ਚਾਹ ਪਾਣੀ ਲੈ ਕੇ ਆਉਂਦੀ ਕੁਛ।
ਨਾ, ਇੱਕ ਮਿੰਟ ਬਹਿ ਜਾ।
ਹਾਂਜੀ।
ਨਾ ਮੈਨੂੰ ਇੱਕ ਗੱਲ ਦੱਸ।
ਜੀ।
ਉਹ ਸਾਰਾ ਦਿਨ ਮੰਜੇ ਤੇ ਪਸਰੀ ਰਹਿੰਦੀ ਆ, ਤੇਰਾ ਲੱਕ ਪੀੜ ਨਹੀਂ ਹੁੰਦਾ? ਤੈਨੂੰ ਪਤਾ ਵਾ ਇਸ ਟਾਈਮ ਮੈਂ ਆਉਣਾ ਵਾ, ਤੇ ਮੇਰੇ ਅੰਦਰ ਚਾਹ ਪਾਣੀ ਰੋਟੀ ਪਾਣੀ ਦਾ ਇੰਤਜ਼ਾਮ ਕਰ ਲਿਆ ਕਰ। ਸਾਰਾ ਦਿਨ ਮੇਰੀ ਮਾਂ ਕੋਲ ਕੰਮ ਕਰਾਉਂਦੀ ਰਹਿੰਦੀ ਹੈ।
ਨਾ ਨਾ ਜੀ, ਕੰਮ ਤੇ ਮੈਂ ਹੀ ਕਰਦੀ ਆ।
ਮੈਂ ਤਾਂ ਕਦੀ ਵੇਖਿਆ ਨਹੀਂ ਆ, ਜਦੋਂ ਵੇਖਿਆ ਤੂੰ ਮੰਜੇ ਨਾਲ ਲੱਗੀ ਰਹਿੰਦੀ ਹੈ। ਉਹ ਕਦੀ ਉੱਠ ਕੇ ਕੋਈ ਕੰਮ ਕਾਰ ਵੀ ਕਰ ਲਿਆ ਕਰੋ।
ਠੀਕ ਹੈ ਜੀ, ਬਣਾਉਣ ਲੱਗੀ ਹਾਂ ਜੀ।
ਜੀ, ਇਹ ਲਓ, ਇਹ ਲਓ।
ਨਾ ਮੇਰੀ ਇੱਕ ਗੱਲ ਸੁਣ।
ਹਾਂਜੀ।
ਕੱਲ ਤੋਂ ਜਦੋਂ ਵੀ ਮੈਂ ਕੰਮ ਤੋਂ ਆਵਾਂ ਨਾ ਘਰ, ਤੇ ਮੇਰੇ ਆਂਦੇ ਨੂੰ ਉੱਥੇ ਬੈਠੀ ਹੋਵੇ।
ਠੀਕ ਹੈ।
ਤੇ ਕੰਮ ਕਾਰ ਕਰ ਲਿਆ ਕਰ, ਸਾਰਾ ਦਿਨ ਮੇਰੀ ਮਾਂ ਕੋਲ ਕੰਮ ਨਾ ਕਰਾਇਆ ਕਰ। ਤੇ ਖਲਾਰਾ ਵੀ ਚੁੱਕ ਲਿਆ ਕਰ ਕਿਤੇ।
ਖਲਾਰਾ ਤਾਂ ਕੋਈ ਵੀ ਨਹੀਂ ਹੈਗਾ ਜੇ।
ਨਾ ਜੇ ਮੈਂ ਅੰਦਰ ਵੜਿਆ ਨਾ, ਤਾਂ ਬੂਟ ਮੈਂ ਅਗਲੇ ਦੇ ਮੇਰੇ ਪੈਰਾਂ ਵੱਜੇ ਆ। ਕਿੰਨੇ ਚੁੱਕਣੇ ਆ?
ਏਕਮ ਦੇ ਹੈਗੇ ਸੀ, ਉਹ ਨਾ ਟਿਊਸ਼ਨ ਤੋਂ ਆਈ, ਉਹਨੇ ਲਾਹ ਕੇ ਸੁੱਟੇ ਹੋਣੇ ਆ।
ਤੇ ਫਰਜ਼ ਕਿਹਦਾ ਬਣਦਾ ਚੁੱਕਣ ਦਾ?
ਮੇਰਾ ਬਣਦਾ।
ਤੇ ਫੇਰ ਉਹ ਦੋ ਘੜੀਆਂ ਮੇਰੀ ਮਾਂ ਕੋਲ ਵੀ ਬਹਿ ਲਿਆ ਕਰ, ਦੱਸ, ਉਹ ਕੱਲੀ ਬੈਠੀ ਹੁੰਦੀ ਹੈ।
ਨਹੀਂ, ਮੈਂ ਥੋੜੀ ਦੇਰ ਪਹਿਲਾਂ ਹੀ ਗਈ ਸਾਂ ਮੰਮੀ ਕੋਲ ਉੱਠ ਕੇ, ਮੰਮੀ ਨੇ ਕਿਹਾ ਸੀ ਮੈਨੂੰ ਲੇਟਣ ਵਾਸਤੇ। ਜੀ, ਇਹ ਤੇ ਖਾ ਲਓ, ਬਾਅਦ ਚ ਕਹਿ ਲੈਣਾ ਜੋ ਕਹਿਣਾ ਹੋਏਗਾ।
ਉਹ ਰੱਖ ਦੇ ਉੱਥੇ, ਹੁਣ ਨੀ ਮੇਰਾ ਦਿਲ ਕਰਨ ਡਿਆ ਨਾ, ਮਨ ਸੜ ਕੇ ਰੱਖ ਦੇ ਜਦੋਂ ਮੈਂ ਘਰ ਆਉਂਦਾ।
ਕੀ ਗੱਲ ਆ ਵੇ ਤੈਨੂੰ? ਕੀ ਤੂੰ ਘਰ ਸਿਰ ਤੇ ਚੁੱਕਿਆ ਸਵੇਰ ਦਾ, ਹੈਂ? ਜੋ ਸਵੇਰ ਤੋਂ ਉੱਠਦਾ ਵਾ, ਟੈਂ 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 ਟੈਂ। ਰਜਾਈ 'ਚ ਪਿਆ ਹੁੰਨਾ ਤਾਂ ਤੂੰ ਰੌਲਾ ਪਾ ਦੇਣਾ, ਚਾਹ ਲਿਆ ਦੇ, ਮੈਂ ਉੱਠ ਗਿਆ ਵਾਂ, ਚਾਹ ਲਿਆ ਦੇ, ਮੈਂ ਨਹਾਉਣਾ ਵਾ, ਮੇਰੇ ਕੱਪੜੇ ਕੱਢ ਦੇ, ਮੇਰਾ ਟਿਫਨ ਪੈਕ ਕਰ ਦੇ, ਮੈਂ ਨਾਸ਼ਤਾ ਉੱਥੇ ਕਰੂੰਗਾ। ਪਖੰਡ ਹੀ ਫੜ ਲਿਆ ਤੂੰ ਤੇ।
ਕੋਈ ਨਹੀਂ।
ਉਹ ਮਾਤਾ ਸਾਰਾ ਦਿਨ ਤੇ ਵਿਹਲੀ ਬੈਠੀ ਰਹਿੰਦੀ, ਦੱਸ।
ਤੈਨੂੰ ਜ਼ਿਆਦਾ ਪਤਾ ਵਿਹਲੀ ਬੈਠੀ ਰਹਿੰਦੀ ਹੈ। ਤੇਰੀ ਮਰਜ਼ੀ ਨਾਲ ਨਾਸ਼ਤਾ ਹੋਵੇ, ਤੇਰੀ ਮਰਜ਼ੀ ਨਾਲ ਰੋਟੀ ਬਣੇ, ਤਾਂ ਵੀ ਨੀ ਤੂੰ ਹਟਦਾ।
ਉਹ ਮਾਤਾ, ਜਦੋਂ ਉਹ ਆਉਂਦਾ ਨਾ ਘਰ, ਤੇ ਸੁੱਤੀ ਪਈ ਉੱਠਦੀ ਮੈਨੂੰ।
ਤੇ ਤੈਨੂੰ ਰੋਟੀ ਪਾਣੀ ਕੌਣ ਦਿੰਦਾ? ਚਾਹ ਪਾਣੀ ਕੌਣ ਦਿੰਦਾ? ਪਹਿਲਾਂ ਮੈਨੂੰ ਇਹ ਦੱਸ। ਆਉਣਾ ਵਾ ਘਰ, ਭਾਵੇਂ ਸੁੱਤੀ ਹੁੰਦੀ ਆ, ਉੱਠ ਕੇ ਰੋਟੀ ਕੌਣ ਦਿੰਦਾ? ਦੱਸ ਨਾ ਮੈਨੂੰ।
ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਪਈ ਰਹਿੰਦੀ ਆ, ਮੈਂ ਸਾਰੇ ਕੰਮ ਕਰਕੇ ਹੀ ਲੇਟਦੀ ਹਾਂ, ਉਹ ਵੀ ਮੰਮੀ ਦੇ ਕਹਿਣ ਤੇ ਲੇਟਦੀ ਹਾਂ।
ਘੰਟਾ ਡੇਢ ਘੰਟਾ ਮੈਂ ਜੇ ਕਹਿ ਹੀ ਦਿੰਨੀ ਉਹਨੂੰ ਰੈਸਟ ਕਰ ਲਾ, ਤੇ ਤੈਨੂੰ ਪਸੂੜੀ ਪੈ ਜਾਂਦੀ ਕਿ ਸੁੱਤੀ ਕਿਉਂ ਆ। ਮੈਂ ਸੱਸ ਹੋ ਕੇ ਨਹੀਂ ਬੋਲਦੀ ਤੇ ਤੂੰ ਉਹਦੀ ਸੱਸ ਬਣ ਜਾ। ਘਰ 'ਚ ਨਾ ਸ਼ਾਂਤੀ ਰਹਿਣ ਦਈਦੀ ਹੁੰਦੀ ਆ। ਜਨਾਨੀ ਆ, ਮਸ਼ੀਨ ਨਹੀਂ ਆ ਜਿਹਨੂੰ 24 ਘੰਟੇ ਚਲਾ ਛੱਡੋ।
ਉਹ ਮਾਤਾ, ਤੈਨੂੰ ਕੀ ਲੱਗਦਾ ਮੈਂ ਕਲੇਸ਼ ਪਾਉਂਦਾ ਘਰ 'ਚ?
ਕਲੇਸ਼ ਨਹੀਂ ਪਾਉਂਦਾ, ਪਰ ਨਾ ਆਪਣੀ ਬੋਲੀ ਸੁਧਾਰ। ਫਿਰ ਕੀ ਹੈ, ਇੱਕ ਚਾਹ ਦਾ ਕੱਪ ਪੀਣਾ ਵਾ, ਤੂੰ ਮੈਂ ਬਣਾ ਕੇ ਦੇਣ ਲੱਗੀ ਤੇ ਸੋਹਣੀ ਤਰ੍ਹਾਂ ਪੀ ਲਾ, ਜੇ ਘੜੀ ਲੰਮੇ ਪਈ, ਪਈ ਰਹਿਣ ਦੇ।
ਮੈਂ ਮਾਤਾ ਉਹਨੂੰ ਨਾ ਕੋਈ ਕੰਮ ਆਖਾਂ।
ਤੇ ਤੂੰ ਚਾਹ ਬਣਾ ਲੇਗਾ, ਕੁਛ ਘਸ ਜੂਗਾ? ਅੱਗੇ ਨਹੀਂ ਬਣਾਉਣਾ? ਮੈਨੂੰ ਵੀ ਪਿਆਉਣਾ ਹਾਂ, ਆਪ ਵੀ ਪੀਣਾ ਹਾਂ, ਤੇ ਹੁਣ ਤੈਨੂੰ ਕੀ ਹੈ?
ਪਤਾ ਕੀ ਮੰਮੀ, ਜਦੋਂ ਜਨਾਨੀ ਘਰ ਚ ਆ ਜਾਏ ਨਾ, ਤੇ ਜਾਂ ਵੱਡੀ ਭੈਣ ਕੋਈ ਘਰ ਚ ਹੋਵੇ ਜਾਂ ਛੋਟੀ ਭੈਣ ਹੋਵੇ ਜਾਂ ਮਾਂ ਤੁਰਦੀ ਫਿਰਦੀ ਨਜ਼ਰ ਆਵੇ, ਬੰਦਿਆਂ ਨੂੰ ਹੁੰਦਾ ਹੈ ਕਿ ਕੰਮ ਉਹੀ ਕਰਨ। ਪਰ ਮੇਰਾ ਮੰਨਣਾ ਹੈ ਕਿ ਕੰਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ।
ਸਹੀ ਗੱਲ ਹੈ, ਜਿੰਨੇ ਵੀ ਘਰ 'ਚ ਮੈਂਬਰ ਹੁੰਦੇ ਆ ਨਾ, ਸਭ ਨੂੰ ਇੱਕ ਦੂਜੇ ਦਾ ਹੱਥ ਵੰਡਾਉਣਾ ਚਾਹੀਦਾ ਵਾ।
ਦੇਖੋ, ਜਨਾਨੀ ਪੇਕੇ ਚਲ ਜੇ, ਮਾਂ ਦਾ ਵੀ ਹੱਕ ਕਿਤੇ ਨਾ ਕਿਤੇ ਆਉਣ ਜਾਣ ਦਾ, ਧੀ ਭੈਣ ਵਿਆਹੀ ਜਾਂਦੀ ਹੈ, ਬੰਦਾ ਅਧੀਨ ਹੋ ਜਾਂਦਾ ਹੈ। ਜ਼ਰੂਰੀ ਨਹੀਂ ਬਾਹਰੋਂ ਆਨਲਾਈਨ ਆਰਡਰ ਕਰਕੇ ਮੰਗਾਵਾਂਗੇ ਜਾਂ ਰੇਹੜੀਆਂ ਤੇ ਜਾ ਕੇ ਖਾ ਲਾਂਗੇ। ਘਰ ਦਾ ਖਾਣਾ ਬਹੁਤ ਵਧੀਆ ਹੁੰਦਾ ਹੈ। ਅਗਰ ਬੰਦੇ ਨੂੰ ਵੀ ਬਣਾਉਣਾ ਆਉਣਾ ਹੋਵੇ ਨਾ ਸਮਾਨ, ਤਾਂ ਬਣਾ ਕੇ ਖਾ ਸਕਦਾ ਹੈ। ਤੇ ਘਰ ਦੀ ਜਨਾਨੀ ਨੂੰ ਮਸ਼ੀਨ ਨਾ ਸਮਝੋ ਕਿ ਬਟਨ ਦਬਾਇਆ ਤੇ ਸਟਾਰਟ ਹੋ ਗਈ।
ਜੇ ਤੇ ਜਨਾਨੀ ਆਪ ਕੰਮ ਕਰਨ ਡਈ ਆ, ਤੇ ਉਹਨੂੰ ਕਦੀ ਰੋਕ ਟੋਕ ਨਾ ਕਰੋ। ਜੇ ਰੋਕ ਟੋਕ ਕਰਾਂਗੇ ਨਾ, ਉਹ ਕੱਲ ਨੂੰ ਸਾਡੇ ਤੇ ਹੀ ਭਾਰੀ ਪਊਗੀ।
ਬਿਲਕੁਲ। ਨਾਲ ਇੱਜ਼ਤ ਕਰੋ ਤੇ ਇੱਜ਼ਤ ਕਰਵਾਓ। ਬੰਦੇ ਨੂੰ ਇੰਨਾ ਰੋਅਬ ਨਹੀਂ ਪਾਣਾ ਚਾਹੀਦਾ ਜਨਾਨੀ ਤੇ। ਘਰ ਦਾ ਕੰਮ ਕੀ ਹੈ, ਇਹ ਤਾਂ ਮਿਲ ਜੁਲ ਕੇ ਵੀ ਹੋ ਜਾਂਦਾ ਹੈ। ਵਿਹਲਿਆਂ ਬੈਠਿਆਂ ਤੇ ਕੋਈ ਵੀ ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਪਿਆਂਦਾ, ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਜਨਾਨੀ ਸਾਰਾ ਦਿਨ ਲੱਕ ਤੋੜਦੀ ਹੈ? ਵੀਡੀਓ ਬੜੀ ਪਿਆਰੀ ਜਿਹੀ ਹੈਗੀ ਹੈ। ਇਹਦੇ 'ਚ ਅਸੀਂ ਕਿਸੇ ਨੂੰ ਕੋਈ ਟੋਕਬਾਜ਼ੀ ਨਹੀਂ ਦਿੱਤੀ, ਸਿਰਫ ਇੱਕ ਦਿਖਾਇਆ ਹੋਇਆ ਇਹ ਚੀਜ਼ ਨੂੰ ਕਿ ਘਰ ਵਿੱਚ ਰਲ ਮਿਲ ਕੇ ਕੰਮ ਕਰ ਲਓ। ਸੱਸ ਹੈ, ਉਹ ਸੱਸ ਬਣ ਕੇ ਨਹੀਂ ਚੱਲਦੀ, ਲੇਕਿਨ ਬੰਦਾ ਸੱਸ ਬਣਿਆ ਹੁੰਦਾ ਹੈ। ਸੋ ਬੜਾ ਪਿਆਰਾ ਮੈਸੇਜ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਕਮੈਂਟ ਦੱਸਿਆ ਕਰੋ, ਤੁਹਾਡੇ ਕਮੈਂਟ ਇੰਨੇ ਘੱਟ ਕਿਉਂ ਆਉਂਦੇ ਆ? ਜੇ ਤੁਹਾਨੂੰ ਲੱਗਦਾ ਹੈ ਕੁਝ ਥੋੜ ਹੈਗੀ ਹੈ ਪੈਸੇ ਧੇਲੇ ਦੀ, ਤੇ ਸਾਨੂੰ ਤੁਸੀਂ ਆਪਣਾ ਸਕੈਨਰ ਦੇ ਦਿਓ, ਅਸੀਂ ਪੈਸੇ ਪਾ ਦਿੰਦੇ ਹਾਂ। ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ।
ਤੇ ਕਮੈਂਟ 'ਚ ਦੱਸਣਾ ਮੈਨੂੰ ਸੱਸ ਦਾ ਰੋਲ ਕਿਹੋ ਜਿਹਾ ਲੱਗਾ।
ਬਹੁਤ ਵਧੀਆ ਲੱਗਦਾ, ਮੈਨੂੰ ਬਹੁਤ ਵਧੀਆ ਲੱਗਦਾ ਜੀ। ਚਲੋ ਜੀ, ਠੀਕ ਹੈ, ਆਪਣਾ ਖਿਆਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਨੋਟੀਫਿਕੇਸ਼ਨ ਬੈਲ ਰਹਿ ਗਈ ਸੀ, ਉਹ ਜ਼ਰੂਰ ਕਰਨਾ। Bye bye.
Bye bye.